ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਭਾਵੇਂ ਪੰਜਾਬ ਨੂੰ ਲਵਾਰਸ ਛੱਡ ਕੇ, ਕਿਉਂਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਉੱਤੇ ਬੈਠੇ ਹੋਏ ਨੇ, ਦੂਸਰੇ ਪਾਸੇ ਪੰਜਾਬ ਦੇ ਵਿੱਚ ਪੰਦਰਵਾੜੇ ਦੇ ਦਿਨ ਮਨਾਏ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ Bhagwant mann ਸਰਦੀਆਂ ਦੀ ਛੁੱਟੀਆਂ ਦਾ ਇੰਜੋਏ ਲੁਤਫ ਲੈਣ ਲਈ ਦਿੱਲੀ ਆਸਟ੍ਰੇਲੀਆ ਕੂਚ ਕਰ ਚੁੱਕੇ ਨੇ। ਉੱਥੋਂ ਇੱਕ ਵੱਡਾ ਫਰਮਾਨ ਜਾਰੀ ਆਇਆ ਹੈ, ਯਾਨੀ ਕਿ ਵੱਡੇ ਧਮਾਕੇ ਹੋਣਗੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ Bhagwant mann ਵੱਲੋਂ ਆਸਟ੍ਰੇਲੀਆ ਦੇ ਵਿੱਚ ਬੈਠੇ ਬੈਠੇ ਵੱਡਾ ਐਲਾਨ, ਵੱਡਾ ਧਮਾਕਾ ਕਰ ਦਿੱਤਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਜਨਵਰੀ ਦੇ ਪਹਿਲੇ ਹਫ਼ਤੇ ਵੱਡੇ ਫੈਸਲੇ ਲੈ ਲਏ ਜਾਣਗੇ ਪੰਜਾਬ ਸਰਕਾਰ ਵੱਲੋਂ। ਕੈਬਨਿਟ ਮੀਟਿੰਗ ਵਿੱਚ ਲੱਗੀ ਮੋਹਰ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪਹਿਲਾਂ ਕੁਝ ਦਿਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ ਪੰਜਾਬ ਦੇ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਮੀਟਿੰਗ ਕੀਤੀ ਗਈ ਸੀ, ਜਿੱਥੇ ਕਿ ਮੰਡੀਕਰਨ ਖਰੜੇ ਦੀ ਮੰਗ ਨੂੰ ਰੱਦ ਕਰਨ ਦੀ ਇਹ ਗੱਲ ਕਹੀ ਸੀ ਕਿ ਜਿਹੜਾ ਮੰਡੀਕਰਨ, ਜਿਹੜਾ ਪ੍ਰਾਈਵੇਟਾਈਜੇਸ਼ਨ ਹੋਣਾ ਹੈ ਇਹ ਪੰਜਾਬ ਦੀਆਂ ਮੰਡੀਆਂ ਦਾ, ਉਹ ਹਰ ਹਾਲਤ ਵਿੱਚ ਨਹੀਂ ਹੋਣ ਦਿਆਂਗੇ। ਪੰਜਾਬ ਦੇ ਕਿਸਾਨਾਂ ਵੱਲੋਂ ਸਿੱਧਾ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਕਿਹਾ ਗਿਆ ਸੀ, ਜੇਕਰ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਮੰਡੀ ਦਾ ਮੰਡੀਕਰਨ, it means ਕਿ ਪ੍ਰਾਈਵੇਟ ਕੀਤਾ ਗਿਆ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੋ ਹਜ਼ਾਰ ਇੱਕੀ ਦੇ ਵਿੱਚ ਧਰਨੇ ਲੱਗੇ ਸੀ, ਦਿੱਲੀ ਦੇ ਵਿੱਚ ਪ੍ਰੋਟੈਸਟ ਹੋਇਆ ਸੀ ਭਾਰਤੀ ਭਾਰਤੀ ਜਨਤਾ ਪਾਰਟੀ ਦਾ, ਉਸੇ ਤਰ੍ਹਾਂ ਹਾਲ ਕਰਾਂਗੇ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਦੇ ਵਿੱਚ। ਯਾਨੀ ਕਿ ਇਹ ਗੱਲ ਕਹਿ ਦਿੱਤੀ ਹੈ ਕਿਸਾਨ ਜਥੇਬੰਦੀਆਂ ਅਤੇ ਕਿਸਾਨਾਂ ਦੇ ਆਗੂਆਂ ਨੇ। ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਅੱਜ ਇਹ ਸਰਕਾਰ ਕਿਸਾਨਾਂ ਦੀ ਮੰਗ ਨੂੰ ਮੰਨਦੇ ਹੋਏ ਵਿਸ਼ੇਸ਼ ਇਜਲਾਸ ਬੁਲਾ ਕੇ ਖੇਤੀ ਨੀਤੀ ਦੇ ਖਰੜੇ ਨੂੰ ਰੱਦ ਕਰਨ ਅਤੇ ਪ੍ਰਸਤਾਵ ਕੇਂਦਰ ਨੂੰ ਭੇਜਣ ਦਾ ਮਨ ਬਣਾ ਰਹੀ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਅਠਾਈ ਜਾਂ ਉਨੱਤੀ ਦਸੰਬਰ ਨੂੰ ਜਿਹੜੇ ਨੇ Bhagwant mann ਸਾਹਿਬ ਉਹ ਵਾਪਸ ਆਉਣਗੇ। ਵਾਪਸ ਆਉਣ ਤੋਂ ਬਾਅਦ ਤੀਹ ਜਾਂ ਇਕੱਤੀ ਤਰੀਕ ਨੂੰ ਮੀਟਿੰਗ ਅਤੇ ਜਨਵਰੀ ਇੱਕ ਜਾਂ ਦੋ ਨੂੰ ਵੱਡੇ ਫੈਸਲੇ ਆਉਣਗੇ। ਸੂਤਰ ਇਹ ਵੀ ਦੱਸਦੇ ਨੇ, ਇੱਕ ਪਾਸੇ ਖੇਤੀਬਾੜੀ ਬਿੱਲ ਜਿਹੜੇ ਪੰਜਾਬ ਸਰਕਾਰ ਪਾਸ ਕਰਨ ਜਾ ਰਹੀ ਸੀ ਮੰਡੀਆਂ ਮੰਡੀਆਂ ਦਾ ਮੰਡੀਕਰਨ ਵਾਸਤੇ, ਉਸ ਨੂੰ ਵੀ ਰੋਕ ਲੱਗੇਗੀ, ਉਹ ਪ੍ਰਤਾਪ ਪ੍ਰਸਤਾਵ ਜਿਹੜਾ ਹੈ ਪਿੱਛੇ ਭੇਜੇਗੀ। ਦੂਸਰੇ ਪਾਸੇ ਕੈਬਨਿਟ ਦੇ ਵਿੱਚ ਵੀ ਬੜੇ ਵੱਡੇ ਧਮਾਕੇ, ਬੜੇ ਵੱਡੇ ਉਲਟ ਫੇਰ ਦੇਖਣ ਨੂੰ ਮਿਲਣਗੇ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦੁਆਰਾ, ਕਿਉਂਕਿ ਕਿਸਾਨ ਜਿਹੜੇ ਇੱਕ ਤਾਣ ਕੇ ਐਨੀ ਸਰਦੀ ਦੇ ਬਾਵਜੂਦ ਵੀ ਜਿਹੜੇ ਡਟੇ ਹੋਏ ਨੇ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਉੱਤੇ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਨੇ, ਦੂਸਰੇ ਪਾਸੇ ਪੰਜਾਬ ਸਰਕਾਰ ਨੂੰ ਜਿਹੜਾ ਪ੍ਰਸਤਾਵ ਆਇਆ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਕਿ ਮੰਡੀਆਂ ਦਾ ਮੰਡੀਕਰਨ ਕੀਤਾ ਜਾਵੇ, ਉਸ ਦਾ ਵਿਰੋਧ ਪੰਜਾਬ ਦੇ ਵਿੱਚ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਕੀਤਾ ਜਾਵੇਗਾ। ਧੰਨਵਾਦ।